D C ਤੇ S S P ਵਾਹਣੋ ਵਾਹਣੀ ਪਾਏ ਨੇ। ਇਹ ਗੱਲ ਕਿੱਥੋਂ ਚੱਲੀ ਹੈ? ਯਕ ਤਰਫਾ ਜਦੋਂ ਕੋਰਟਾਂ ਦੇ ਫੈਸਲੇ ਹੋ ਗਏ, ਉੱਥੇ ਸਾਡੀਆਂ ਕਿਸਾਨ ਯੂਨੀਅਨਾਂ ਨੇ ਆਪਣਾ ਪੱਖ ਨਹੀਂ ਰੱਖਿਆ। ਅੱਜ ਤੱਕ ਸਿਰਫ ਇੱਕੀ ਸੌ ਥਾਵਾਂ ਤੇ ਇਨਸਪੈਕਸ਼ਨ ਹੋਈ ਹੈ ਇਹਦੇ ਲਗਭਗ, ਜਿੱਥੇ ਅੱਗ ਲੱਗਣ ਦੀਆਂ ਗੱਲਾਂ ਹੋਈਆਂ। ਉਹਦੇ 'ਚ ਵੀ ਨੌਂ ਸੌ ਤੋਂ ਵੱਧ ਪਰਚਾ ਦੇਤਾ, ਬਵੰਜਾ ਲੱਖ ਤੋਂ ਵੱਧ ਜੁਰਮਾਨੇ ਹੋ ਗਏ ਨੇ। ਇਹ ਕਿਉਂ ਹੋਏ? ਕਿਉਂ ਸੈਟੇਲਾਈਟ ਸਿਰਫ ਉਹਨਾਂ ਨੂੰ ਅੱਗ ਹੀ ਦਿਸੀ ਸੀ, ਹੜ੍ਹਾਂ ਵੇਲੇ ਕੁਝ ਨਹੀਂ ਦਿਖਿਆ? ਹੁਣ ਗੱਲ ਕਰਨ ਵਾਲੀ ਇਹ ਹੈ ਕਿ ਖਾਦਾਂ ਦੀਆਂ ਲਾਈਨਾਂ ਲੱਗੀਆਂ, ਜਦੋਂ ਮੋਨੀਟਰਿੰਗ ਸਿਸਟਮ ਬਣਾਏ ਨੇ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ, ਵੀਕਲੀ ਮੰਥਲੀ ਵੀਡੀਓ ਕਾਨਫਰੰਸ ਹੁੰਦੀਆਂ ਨੇ, ਡਿਸਪੈਚ ਕੋਰਸ ਕਰੈਕਸ਼ਨ ਹੁੰਦੇ ਨੇ, ਜੋ ਜਹਾਨ ਦੀ ਅੰਗਰੇਜ਼ੀ ਝਾੜ ਦਿੰਦੇ ਨੇ ਵਿੱਚ, ਕਿਤੇ ਕਿਸੇ ਨੂੰ ਦਿਖਿਆ? ਹੁਣ ਆਹ ਵਾਹਨਾਂ ਦੇ ਵਾਹਣ ਖਾਲੀ ਪਏ ਨੇ, ਮੁਰੱਬਿਆਂ ਦੇ ਮੁਰੱਬੇ ਖਾਲੀ ਨੇ। ਕਿਉਂ? ਖਾਦ ਨਹੀਂ ਲੱਭਦੀ ਪਈ ਕਿਤੇ। ਲੇਕਿਨ ਦੂਜੇ ਪਾਸੇ ਜਿੱਦਾਂ ਠੋਕ ਕੇ ਪਰਚੇ ਦਿੱਤੇ ਨੇ, ਤੀਹ ਹਜ਼ਾਰ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਵੱਧ ਸੀਗੀਆਂ ਫਾਰਮ ਫਾਇਰ, ਜਿਹੜੀਆਂ ਬੀਤੇ ਸਾਲ ਚੌਵੀ ਦੇ ਵਿੱਚ ਦਸ ਹਜ਼ਾਰ ਦੇ ਕਰੀਬ ਕਰੀਬ ਸੀਗੀਆਂ। ਹੁਣ ਇੱਕੀ ਬਾਈ ਸੌ ਦੇ ਕਰੀਬ ਜਿਹੜੀਆਂ ਇਨਸਪੈਕਸ਼ਨਾਂ ਹੋਈਆਂ ਨੇ। ਇਹ ਸਭ ਕੁਝ ਦਿਖ ਜਾਂਦਾ, ਕਿਉਂ ਕਿਸਾਨੀ ਨੂੰ ਇੰਨਾ ਧੱਸਿਆ ਜਾ ਰਿਹਾ? ਉੱਤੋਂ ਜੋ ਪੰਜਾਬ ਦੇ ਨਾਲ ਹੋਇਆ, ਕਿਸਾਨੀ ਦੇ ਨਾਲ ਹੋਇਆ, ਮੈਂ ਪੰਜਾਬ ਦੀ ਗੱਲ ਤਾਂ ਕਰ ਰਿਹਾ ਕਿ ਸਾਰੇ ਦੇਸ਼ ਦੇ ਕੇਂਦਰੀ ਖਾਦ ਭੰਡਾਰ ਦੇ ਵਿੱਚ ਕੱਲਾ ਪੰਜਾਬ ਛੱਬੀ ਪਰਸੈਂਟ ਝੋਨੇ ਦਾ ਯੋਗਦਾਨ ਪਾਉਂਦਾ ਸੀ। ਤੀਹ ਲੱਖ ਟਨ ਸਰਕਾਰੀ ਅੰਕੜਿਆਂ ਅਨੁਸਾਰ ਝੋਨਾ ਘੱਟ ਹੋ ਰਿਹਾ ਹੈ। ਆਪੇ ਵੇਖਣ ਵਾਲੇ ਵੇਖਣ, ਕਿਸਾਨ ਤੇ ਚਲੋ ਰੋਲੀ ਗਿਆ, ਗਾਂਹ ਉਹਦੀਆਂ ਔਲਾਦਾਂ ਛਾਲਾਂ ਮਾਰ-ਮਾਰ ਬਾਹਰ ਭੱਜ ਰਹੀਆਂ ਜਾਇਜ਼ ਤੇ ਜਾਇਜ਼ ਤਰੀਕੇ ਦੇ ਨਾਲ। ਇਹ ਕਿਹਨੇ ਵੇਖਣਾ ਹੈ?